ਕਰੋਨਾ ਮਹਾਮਾਰੀ ਦੇ ਚਲਦਿਆਂ ਪਿਛਲੇ ਲਗਭਗ ਇਕਵੰਜਾ ਦਿਨਾਂ ਤੋਂ ਬੰਦ ਜ਼ਰੂਰੀ ਵਸਤੂਆਂ ਦੀਆਂ ਦੁਕਾਨਾਂ ਨੂੰ Lock Down ਤੋਂ ਛੋਟ ਮਿਲਣ ਤੇ ਦੁਕਾਨਦਾਰਾਂ ਅਤੇ ਗਾਹਕ ਸੁੱਖ ਦਾ ਸਾਹ ਮਹਿਸੂਸ ਕਰ ਰਹੇ ਨੇ। ਪ੍ਰਸ਼ਾਸਨਿਕ ਹੁਕਮਾਂ ਅਨੁਸਾਰ ਜ਼ਰੂਰੀ ਵਸਤੂਆਂ ਦੀਆਂ ਦੁਕਾਨਾਂ ਦੇ ਵਿੱਚ ਜਿਵੇਂ ਕਿ ਬਿਜਲੀ, ਪੱਖੇ, ਕੂਲਰ, ਪਲੰਬਰ, ਹਾਰਡਵੇਅਰ, ਸਟੇਸ਼ਨਰੀ ਅਤੇ ਕਿਤਾਬਾਂ ਆਦਿ ਦੀਆਂ ਦੁਕਾਨਾਂ ਨੂੰ ਸਵੇਰ ਦੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਨਿਰਧਾਰਿਤ ਹਦਾਇਤਾਂ ਦੇ ਅਨੁਸਾਰ ਖੁੱਲ੍ਹ ਸਕਦੀਆਂ ਨੇ ਅਤੇ ਦੁਪਹਿਰ ਤਿੰਨ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਹੋਮ ਡਿਲੀਵਰੀ ਕਰ ਸਕਦੇ ਨੇ। ਦੁਕਾਨ ਖੁੱਲ੍ਹਣ ਸੰਬੰਧੀ ਸ਼ਹਿਰ ਦੇ ਵਿੱਚ ਅਸੀਂ ਬਿਜਲੀ ਮਾਰਕੀਟ ਅਤੇ ਕਿਤਾਬ ਬਾਜ਼ਾਰ ਦੇ ਵਿੱਚ ਉਹਨਾਂ ਦੁਕਾਨਦਾਰਾਂ ਦੇ ਨਾਲ ਪ੍ਰਤੀਕਿਰਿਆ ਬਾਰੇ ਗੱਲਬਾਤ ਕੀਤੀ ਤੇ ਆਓ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀ ਰਹੀ ਉਹਨਾਂ ਦੀ ਪ੍ਰਤੀਕਿਰਿਆ।
ਤਕਰੀਬਨ ਪੰਜਾਹ ਕੁ ਦਿਨ ਬਾਅਦ ਸਾਡੀਆਂ ਦੁਕਾਨਾਂ ਖੁੱਲ੍ਹੀਆਂ। ਕਦੀ ਸੋਚਿਆ ਨਹੀਂ ਸੀਗਾ ਜੀ ਲਾਈਫ ਦੇ ਵਿੱਚ ਵੀ ਇੰਨਾ ਵੱਡਾ Lock Down ਹੋਏਗਾ ਜਾਂ ਇੱਦਾਂ ਦਾ ਕੋਈ ਬੰਦ ਹੋ ਜਾਏਗਾ।
ਕਈ ਸਮੱਸਿਆ ਹੈਗੀਆਂ, ਉਹ ਸਰਕਾਰ ਦੀ ਮਜਬੂਰੀ ਹੈਗੀ ਹੈ। ਉਮੀਦ ਕਰਦੇ ਹਾਂ ਵੀ ਇਹ ਵੀ ਠੀਕ ਹੋ ਜਾਏਗਾ ਕਰੋਨਾ ਦਾ ਸਿਸਟਮ।
ਉਗਰਵਾਦ ਦੇਖਿਆ, ਐਮਰਜੈਂਸੀ ਦੇਖੀ, ਕੋਈ ਮਤਲਬ ਨਹੀਂ ਕੋਈ, ਉਹ ਤਾਂ ਫਿਰ ਵੀ ਬੰਦਾ ਘੁੰਮ ਫਿਰ ਰਿਹਾ, ਇੱਥੇ ਘੁੰਮ ਰਿਹਾ, ਆਰਡਰ ਹੀ ਮਿਲੇ ਸੀ।
ਸਭ ਦੀ ਇਨਵੈਸਟਮੈਂਟ ਲੱਗੀ ਹੋਈ ਹੈ ਬੁੱਕਸ ਦੇ ਵਿੱਚ, ਜਿਹਦੀ ਭਰਪਾਈ ਬਹੁਤ ਔਖੀ ਹੈ ਇਸ ਵਾਰ ਕਰਨੀ।
ਦੂਜਾ ਸਾਡਾ ਘਾਟਾ ਪੈ ਗਿਆ, ਘਰ ਬੈਠੇ ਦੋ ਮਹੀਨੇ ਮੁੰਡਿਆਂ ਦੀ ਤਨਖਾਹ ਫ੍ਰੀ 'ਚ ਦਿੰਦੇ ਰਹੇ ਹਾਂ।
ਸਾਡਾ Books markit 'ਚ ਬੁੱਕਸ ਦੀ ਦੁਕਾਨ ਹੈ ਜੀ, ਅਤੇ ਅੱਜ ਤਕਰੀਬਨ ਪੰਜਾਹ ਕੁ ਦਿਨ ਬਾਅਦ ਸਾਡੀਆਂ ਦੁਕਾਨਾਂ ਖੁੱਲ੍ਹੀਆਂ। ਸਰਕਾਰ ਨੇ ਜੋ ਟਾਈਮ ਦਿੱਤਾ ਸਾਨੂੰ, ਸਵੇਰੇ ਸੱਤ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਟਾਈਮ ਹੈ। ਬੁੱਕਸ ਸਟੇਸ਼ਨਰੀ ਦਾ ਸ਼ੋਪਸ ਓਪਨ ਹੋਈਆਂ ਨੇ ਅਤੇ ਅਸੀਂ ਬੜਾ ਖੁਸ਼ ਮਹਿਸੂਸ ਕਰ ਰਹੇ ਹਾਂ ਆਪਣੇ ਆਪ ਨੂੰ ਵੀ ਅਸੀਂ ਆ ਕੇ ਆਪਣੇ ਕੰਮਾਂ 'ਤੇ ਵਾਪਸ, ਸਾਡਾ ਰੂਟੀਨ ਬਣਿਆ, ਸੈਟਅਪ ਹੋਇਆ, ਅਸੀਂ ਆਏ ਹਾਂ ਕੰਮਾਂ 'ਤੇ। ਲੋਕਾਂ ਦੀਆਂ ਜਿਹੜੀਆਂ ਜ਼ਰੂਰੀ ਬੁੱਕਸ ਨੇ, ਅਸੈਂਸ਼ੀਅਲ, ਜਿਹੜੇ ਔਨਲਾਈਨ ਬੁੱਕਸ ਸਕੂਲ ਪੜ੍ਹਾ ਰਹੇ ਹੈ, ਅਸੀਂ ਉਹ ਬੁੱਕਸ ਸਪਲਾਈ ਕਰ ਰਹੇ ਹਾਂ। ਕਦੀ ਸੋਚਿਆ ਨਹੀਂ ਸੀਗਾ ਜੀ ਲਾਈਫ ਦੇ ਵਿੱਚ ਵੀ ਇੰਨਾ ਵੱਡਾ Lock Down ਹੋਏਗਾ ਜਾਂ ਇੱਦਾਂ ਦਾ ਕੋਈ ਬੰਦ ਹੋ ਜਾਏਗਾ। ਇੱਕ ਦੋ ਦਿਨ ਦਾ ਕਰਫਿਊ ਸੁਣਿਆ ਕਦੀ, ਮੇਰੀ ਲਾਈਫ 'ਚ ਤਾਂ first ਟਾਈਮ ਹੈ ਜੀ ਇੰਨਾ ਵੱਡਾ, ਪੰਜਾਹ ਦਿਨ ਦੇ ਕਰੀਬ ਹੋ ਚੱਲੇ ਹੈ। ਅਤੇ ਘਰੇ ਬਹਿ ਕੇ ਵੀ ਬਿਲਕੁਲ ਕੰਮਕਾਰ ਵੀ ਠੱਪ ਹੋ ਰਿਹਾ ਸੀਗਾ ਅਤੇ ਲੇਬਰ ਨੂੰ ਵੀ ਅੱਗੇ ਸੈਲਰੀ ਦੇਣਾ ਬਹੁਤ ਮੁਸ਼ਕਿਲ ਹੋ ਗਿਆ ਸੀਗਾ ਜੀ। ਅਤੇ ਗਾਹਕ ਹਾਂਜੀ ਆ ਰਹੇ ਆ, ਦੇਖੋ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗ ਰਿਹਾ, ਕਿਉਂਕਿ ਅੱਜ first ਡੇ ਹੀ ਹੈ, ਦੂਜਾ ਦਿਨ ਹੀ ਹੈ, ਅਤੇ ਅਸੀਂ ਵੀ ਹੌਲੀ ਹੌਲੀ ਕਰਕੇ ਕਸਟਮਰ ਨੂੰ ਬੁਲਾ ਰਹੇ ਹਾਂ ਕਿ ਇੱਥੇ ਜ਼ਿਆਦਾ ਓਵਰ ਕਰਾਊਡ ਨਾ ਹੋ ਜਾਵੇ, ਅਤੇ ਇਸੇ ਕਰਕੇ ਸਾਰਾ।
ਹਾਂਜੀ ਸਰ, ਮੈਂ ਵਿਜੇ ਟੰਡਨ, Books markit association ਦਾ ਮੈਂ ਚੇਅਰਮੈਨ, ਅਤੇ ਬਾਕੀ ਸਰਕਾਰ ਨੇ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਨੂੰ ਮੌਕਾ ਦਿੱਤਾ ਦੁਬਾਰਾ ਖੋਲ੍ਹਣ ਦਾ ਬਾਜ਼ਾਰ, ਔਰ ਅਸੀਂ ਬੜੇ ਧੰਨਵਾਦ ਹਾਂ ਬਾਜ਼ਾਰ ਦੇ, ਆਪਣਾ ਸਰਕਾਰ ਦੇ ਅਤੇ ਡੀ ਸੀ ਸਾਹਿਬ ਦੇ। ਅਤੇ ਬਾਕੀ ਇਹ ਵਾ ਥੋੜ੍ਹਾ ਜਿਸ ਤਰ੍ਹਾਂ ਵੀ ਹੈ ਮਾਹੌਲ, ਸਾਈਡਾਂ ਤੋਂ ਥੋੜ੍ਹੇ ਕਸਟਮਰ ਪ੍ਰੋਬਲਮ ਆ ਰਹੀ ਸਾਨੂੰ, ਕਿਉਂਕਿ ਬਾਜ਼ਾਰਾਂ 'ਚ ਹਾਲੇ ਕਸਟਮਰ ਖੁੱਲ੍ਹ ਕੇ ਆ ਨਹੀਂ ਰਿਹਾ। ਉਹਦਾ ਕਾਰਨ ਹੈ ਕਈ ਜਗ੍ਹਾ ਹਾਲੇ ਕਈ ਸਮੱਸਿਆ ਹੈਗੀਆਂ, ਉਹ ਸਰਕਾਰ ਦੀ ਮਜਬੂਰੀ ਹੈਗੀ ਹੈ। ਉਮੀਦ ਕਰਦੇ ਹਾਂ ਵੀ ਇਹ ਵੀ ਠੀਕ ਹੋ ਜਾਏਗਾ ਕਰੋਨਾ ਦਾ ਸਿਸਟਮ, ਅਤੇ ਬਾਕੀ ਸਰਕਾਰ ਵੱਲੋਂ ਸਾਡੇ ਵੱਲੋਂ ਬਹੁਤ ਮਿਹਰਬਾਨੀ ਹੈ ਐਸੋਸੀਏਸ਼ਨ ਨਾਲ।
Satish Kumar, Harbans Book Depot, Books Market ਜੀ। ਬਹੁਤ ਨੁਕਸਾਨ ਜੀ, ਮਾਲ ਸਾਰਾ ਅੰਦਰ ਲੱਗਿਆ ਰਿਹਾ, ਤੁਹਾਨੂੰ ਸਾਹਮਣੇ ਵੀ ਨੇ ਬਸ। ਅਸੀਂ ਤੇ ਹਾਲਾਤ ਇਹੋ ਜਿਹੇ ਕਦੇ ਜ਼ਿੰਦਗੀ ਨਹੀਂ ਦੇਖੇ ਨਹੀਂ ਜੀ, ਕਦੇ ਅੱਜ ਤੱਕ ਨਹੀਂ। ਉਗਰਵਾਦ ਦੇਖਿਆ, ਐਮਰਜੈਂਸੀ ਦੇਖੀ, ਕੋਈ ਮਤਲਬ ਨਹੀਂ। ਉਹ ਤਾਂ ਫਿਰ ਵੀ ਬੰਦਾ ਘੁੰਮ ਫਿਰ ਰਿਹਾ, ਇੱਥੇ ਘੁੰਮ ਰਿਹਾ, ਆਰਡਰ ਹੀ ਮਿਲੇ ਸੀ। ਗਲੀ ਬਾਹਰ ਨਿਕਲਦਾ ਸੀ, ਨਾਲ ਹੀ ਠਾਹ ਹੋ ਜਾਂਦੀ ਸੀ।
ਅੰਦਾਜ਼ਨ Books markit ਦੀ ਜੇ ਆਪਾਂ ਕਿਤਾਬ ਬਾਜ਼ਾਰ ਤੇ ਕਿਤਾਬ ਦੀ ਗੱਲ ਕਰੀਏ Books markit ਦੀ, ਤੇ ਕਿੰਨੇ ਕੁ ਦਾ ਨੁਕਸਾਨ ਤੁਹਾਨੂੰ ਲੱਗਦਾ ਹੋ ਗਿਆ?
ਅੰਤ ਤੋਂ ਵੱਧ ਹੈ ਜੀ ਨੁਕਸਾਨ, ਤਾਂ ਬਹੁਤ ਜ਼ਿਆਦਾ ਨੁਕਸਾਨ, ਤਾਂ ਬਹੁਤ ਜ਼ਿਆਦਾ ਹੈ।
ਮੈਂ ਸੌਰਵ ਕਲਰਾ, ਹਰਵੰਸ ਬੁੱਕ ਡਿਪੂ ਦਾ ਮਾਲਿਕ, ਇਹ ਕਹਿਣਾ ਚਾਹੁੰਦਾ ਕਿ ਜੋ ਅਸੀਂ ਇਨਵੈਸਟਮੈਂਟ ਕੀਤੀ ਹੋਈ ਹੈਗੀ ਹੈ ਬੁੱਕਸ ਦੇ ਰਿਗਾਰਡਿੰਗ, ਉਹ ਸਾਨੂੰ ਨਹੀਂ ਲੱਗ ਰਿਹਾ ਕਿ ਇਸ ਸਾਲ ਭਰਪਾਈ ਹੋਏਗੀ। ਹੋਏਗੀ ਤਾਂ ਬਹੁਤ ਜ਼ਿਆਦਾ ਲੇਟ ਜਾ ਕੇ ਹੋਏਗੀ, ਜਿਹਦੇ ਕਰਕੇ ਸਾਨੂੰ ਬਹੁਤ ਨੁਕਸਾਨ ਹੋ ਰਿਹਾ ਹੈਗਾ ਵੈ ਅਤੇ ਨਾਲੇ ਅੱਗੇ ਜਾ ਕੇ ਵੀ ਹੋਏਗਾ। ਇਹ ਜਿਹੜੀ ਸਾਡੀ ਅਮਾਊਂਟ ਹੋਏਗੀ, ਇਹ ਲੱਖਾਂ ਦੀ ਕੋਈ ਗੱਲ ਨਹੀਂ, ਕਰੋੜਾਂ ਦੀ ਅਮਾਊਂਟ ਹੋ ਸਕਦੀ ਹੈਗੀ। ਇਹਦੇ ਨਾਲ ਨਫ ਨੁਕਸਾਨ ਨਫਾ ਤਾਂ ਹੈ ਨਹੀਂ ਬਿਲਕੁਲ ਵੀ, ਕਿਉਂਕਿ ਕਸਟਮਰ ਬਹੁਤ ਡਰ ਡਰ ਕੇ ਆ ਰਿਹਾ ਹੈਗਾ ਵੈ ਕਿ ਸਾਨੂੰ ਵੀ ਨਾ ਹੋ ਜਾਵੇ ਕਰੋਨਾ ਕਰਕੇ। ਇਸ ਕਰਕੇ ਮੈਂ ਕਹਿੰਦਾ ਜਾਂ ਤਾਂ ਪ੍ਰੋਪਰ ਇਹਨੂੰ ਅੱਛੇ ਤਰੀਕੇ ਨਾਲ ਖੋਲ੍ਹਿਆ ਜਾਵੇ ਜਾਂ ਬਿਲਕੁਲ ਹੀ Lock Down ਕਰ ਦੇਵੇ। ਵਿੱਚ ਵਿਚਾਲੇ ਫਸਾਇਆ ਪਿਆ, ਨਾ ਬੰਦਾ ਇੱਧਰ ਹੋ ਗਿਆ ਜਾਣ ਜੋਗਾ, ਨਾ ਉੱਧਰ ਜਾਣ ਜੋਗਾ ਹੈਗਾ ਵਾ। ਜੇ ਕਸਟਮਰ ਨੂੰ ਆਪਾਂ ਬੁਲਾਉਂਦੇ ਵੀ ਹਾਂ, ਪੁਲਿਸ ਵਾਲੇ ਵਾਪਸ ਮੋੜ ਦਿੰਦੇ ਉਹਨਾਂ ਨੂੰ। ਇਹ ਚੀਜ਼ ਹੈਗੀ ਹੈ।
ਸਰ, ਮੇਰਾ ਨਾਮ ਹੈ ਜੀ ਮੋਹਿਤਾਸ਼ ਗਰਗ। ਜਿਹੜੀ ਸਾਡੀ ਇਹ ਇਲੈਕਟ੍ਰੀਕਲ ਮਾਰਕੀਟ ਹੈ, ਇਹਦੀ ਐਸੋਸੀਏਸ਼ਨ ਦਾ ਮੈਂ ਕੈਸ਼ੀਅਰ ਹਾਂ ਜੀ, Ludhiana ਇਲੈਕਟ੍ਰੀਕਲ ਮਰਚੈਂਟਸ ਐਸੋਸੀਏਸ਼ਨ। ਕੋਈ ਵੀ ਜੇ ਇਹਨਾਂ ਨੇ ਬਿਜਲੀ ਦੇ ਬਿੱਲ ਮਾਫ ਕਰਨੇ ਸੀ ਤਾਂ ਪਿਛਲੇ ਮਹੀਨੇ ਜਿਹੜੇ ਸਾਡੇ ਕੋਲੋਂ ਬਿੱਲ ਲਿੱਤੇ ਗਏ ਨੇ, ਉਹ ਪਿਛਲੇ ਸਾਲ ਦੀ ਐਵਰੇਜ ਦੇ ਹਿਸਾਬ ਨਾਲ ਕਿਉਂ ਬਿੱਲ ਲਿੱਤੇ ਗਏ ਨੇ? ਬੰਦ ਪਈਆਂ ਦੁਕਾਨਾਂ ਦੇ ਬਿੱਲ ਅਸੀਂ ਇਹਨਾਂ ਨੂੰ ਚਲਦੀਆਂ ਦੁਕਾਨਾਂ ਦੇ ਹਿਸਾਬ ਨਾਲ ਐਡਵਾਂਸ ਜਮ੍ਹਾਂ ਕਰਾਏ ਨੇ।
ਜੇ ਆਪਾਂ ਬਿਜਲੀ ਮਾਰਕੀਟ ਦੀ ਗੱਲ ਕਰੀਏ, ਇਹ ਤੁਹਾਡੀ ਬਿਜਲੀ ਮਾਰਕੀਟ ਜਿਹੜੀ ਲੁਧਿਆਣੇ ਦੀ ਹੈਗੀ ਆ, ਆਪਾਂ ਪੂਰੇ Punjab ਦੇ ਨਾਲ ਕੰਪੈਰੀਜ਼ਨ ਕਰੀਏ ਤੇ ਕਿੱਥੇ ਸਟੈਂਡ ਕਰਦੀ ਹੈ, ਕਿੰਨਵਾਂ ਨੰਬਰ ਹੈ?
ਹਾਂਜੀ। ਹਾਂਜੀ। ਭਾਜੀ, ਇਹ Punjab ਦੀ ਨੰਬਰ ਇੱਕ ਦੀ ਹੋਲਸੇਲ ਮਾਰਕੀਟ ਹੈਗੀ ਜੀ ਬਿਜਲੀ ਦੇ ਸਮਾਨ ਦੀ। ਇੱਥੇ Punjab ਦੇ ਬਾਹਰ ਹਿਮਾਚਲ ਦਾ ਜਾਂ ਹਰਿਆਣੇ ਦਾ, ਹੋਰ ਮਤਲਬ ਦੂਜੇ Punjab ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਜਿਹੜੇ ਆਸ-ਪਾਸ ਸਾਰੇ ਸ਼ਹਿਰਾਂ ਦਾ, ਉੱਥੋਂ ਦਾ ਕਸਟਮਰ ਇੱਥੇ ਆਉਂਦਾ ਜੀ। ਲੁਧਿਆਣੇ ਦੀ ਮਾਰਕੀਟ ਜਿਹੜੀ ਹੋਲਸੇਲ ਦੇ ਹਿਸਾਬ ਨਾਲ Punjab ਦੀ ਨੰਬਰ ਇੱਕ ਮਾਰਕੀਟ ਹੈ ਜੀ।
ਤੁਸੀਂ ਕੈਸ਼ੀਅਰ ਹੋ ਇਸ ਮਾਰਕੀਟ ਦੇ, ਅੰਦਾਜ਼ਾ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਇਹਨਾਂ ਦੋ ਮਹੀਨਿਆਂ ਦੇ ਕਰੀਬ?
ਜੀ ਸਰ, ਮੈਂ ਕੈਸ਼ੀਅਰ ਹਾਂ। ਸਰ, ਦੋ ਮਹੀਨਿਆਂ ਦੇ ਵਿੱਚ ਦੇਖੋ, ਜਿਹੜਾ ਟ੍ਰੇਡ ਹੈ ਸਾਰੇ ਸ਼ਹਿਰ ਦੇ ਵਿੱਚ, ਲੁਧਿਆਣੇ 'ਚ ਸਾਰੇ ਪਾਸੇ ਬਹੁਤ ਜ਼ਿਆਦਾ ਫੈਲਿਆ ਹੋਇਆ। ਇਕੱਲੇ ਉਹ ਇੱਥੇ ਇਸ ਮਾਰਕੀਟ ਦੀ ਗੱਲ ਨਹੀਂ ਆ ਜਾਂਦੀ। ਘੁਮਾਰ ਮੰਡੀ ਵੀ ਮਾਰਕੀਟ ਹੈ, ਉਹ ਵੀ ਸਾਰਾ ਇਲੈਕਟ੍ਰੀਕਲ ਦਾ ਅਪਲਾਇੰਸਿਸ ਵੇਚਦੇ ਨੇ। ਗਿੱਲ ਰੋਡ ਤੇ ਚੱਲ ਜਾਂਦੇ ਆ, ਮਤਲਬ ਹੋਰ ਕਾਫੀ ਜਗ੍ਹਾ ਜਿਹੜੇ ਸ਼ਾਪਸ ਨੇ, ਤੇ ਉਹਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਸਰ ਜਿਹੜਾ ਨੁਕਸਾਨ ਕੈਲਕੂਲੇਟ ਕਰਨਾ ਬਹੁਤ ਔਖਾ ਕੰਮ ਹੈ ਜੀ ਇਸ ਵੇਲੇ।
ਭਰਪਾਈ ਇਹਦੀ ਹੋਣ ਦੇ ਆਸਾਰ ਹੈਗੇ?
ਇਹਦੀ ਸਰ ਕੋਈ ਭਰਪਾਈ ਨਹੀਂ ਹੋ ਸਕਦੀ। ਇਹ ਸਾਡੀ ਮਤਲਬ ਅਸੀਂ ਹੀ ਚਾਹੁੰਦੇ ਹਾਂ ਵੀ ਗੌਰਮੈਂਟ ਸਾਨੂੰ ਕਿਸੇ ਤਰੀਕੇ ਕੋਈ ਸਪੋਰਟ ਕਰੇ, ਕੋਈ ਸਪੈਸ਼ਲ ਸਾਨੂੰ ਇਕਨੋਮਿਕਲ ਪੈਕੇਜ ਦੇਵੇ, ਕਿਸੇ ਤਰੀਕੇ ਸਾਨੂੰ ਕੋਈ ਰਿਆਇਤਾਂ ਮਿਲਣ, ਕੋਈ ਜੀ ਐਸ ਟੀ ਸਾਨੂੰ ਛੋਟ ਮਿਲ ਜਾਏ ਜਾਂ ਕੁਝ ਵੀ, ਤਾਂ ਕਿ ਅਸੀਂ ਆਪਣੇ ਪੈਰਾਂ 'ਤੇ ਦੁਬਾਰਾ ਖੜ੍ਹੇ ਹੋ ਸਕੀਏ।
ਜੀ ਮੇਰਾ ਨਾਮ ਜੀ ਪਰਮਵੀਰ ਸਿੰਘ ਹੈਗਾ ਤੇ ਮੈਂ ਜਨਰਲ ਸੈਕਟਰੀ ਹੈਗਾ ਵਾਂ Ludhiana ਇਲੈਕਟ੍ਰਿਕ ਮਾਰਕੀਟ ਐਸੋਸੀਏਸ਼ਨ ਦਾ, ਜਿੱਥੇ ਹੁਣ ਆਪਾਂ ਬਿਜਲੀ ਮਾਰਕੀਟ ਖੜ੍ਹੇ ਹਾਂ। ਕਾਫੀ ਦੇਰ ਤੋਂ ਸਾਨੂੰ ਇਹ ਪਰੇਸ਼ਾਨੀ ਆ ਰਹੀ ਸੀ ਕਿ ਸਾਡੇ ਕੋਲ ਸਟਾਕ ਲੱਖਾਂ ਦਾ ਨਹੀਂ ਕਰੋੜਾਂ ਦਾ ਪਿਆ ਸੀ, ਜਿਹਦੇ ਵਿੱਚ ਪੱਖੇ, ਕੂਲਰ ਅਤੇ ਹੋਰ ਕਾਫੀ ਪ੍ਰੋਡਕਟ ਆਉਂਦੇ ਸੀ। ਅਤੇ ਗੌਰਮੈਂਟ ਨੇ ਜਿਹੜੀ ਸਾਨੂੰ ਸਹੂਲਤ ਦਿੱਤੀ ਹੈ ਖੋਲ੍ਹਣ ਦੀ, ਇਹ ਕਾਫੀ ਸਾਡੇ ਹਿਸਾਬ ਨਾਲ ਦੇਰ ਨਾਲ ਦਿੱਤੀ ਗਈ ਹੈ। ਇਹਨਾਂ ਨੂੰ ਚਾਹੀਦਾ ਸੀ ਕਿ ਜਿੱਦਾਂ ਨੈਸੈਸਰੀ ਚੀਜ਼ਾਂ ਹੁੰਦੀਆਂ, ਜਿੱਦਾਂ ਫੂਡ ਲਾ ਲਓ ਜਾਂ ਹੋਰ ਵੀ ਕਈ ਮੈਡੀਕਲ ਮੈਡੀਕਲ ਦੀਆਂ ਚੀਜ਼ਾਂ ਲਾ ਲਓ, ਉਸ ਹਿਸਾਬ ਨਾਲ ਪੱਖੇ ਵੀ ਕਈਆਂ ਦੀ ਲੋੜ ਸੀ, ਜਿਹੜੇ ਕਈ ਜਿਹਨੂੰ ਕਹਿ ਦਿੰਦੇ ਆ ਆਪਣੇ ਲੁਧਿਆਣੇ ਸ਼ਹਿਰ ਵਾਸੀ ਲਾ ਲਓ ਜਾਂ Punjab ਸ਼ਹਿਰ ਵਾਸੀ ਲਾ ਲਓ ਜਾਂ ਹਿੰਦੁਸਤਾਨ ਦੇ ਵਿੱਚ ਲਾ ਲਓ, ਕਿ ਜਿਹੜੇ ਪੱਖੇ ਤੋਂ ਗਰਮੀ ਤੋਂ ਤਰਾਸ ਤਰਾਸਦੇ ਪਏ ਸੀ। ਹੁਣ ਕੂਲਰ ਵੀ ਜਿਹੜੇ ਸੀ, ਹੁਣ ਅਗਲਾ ਮਹੀਨਾ ਜਿਹੜਾ ਆਉਣ ਵਾਲਾ ਉਹ ਜੂਨ ਦਾ ਹੈਗਾ, ਸਿਰਫ ਸਾਡੇ ਕੋਲ ਜਿਹੜੇ ਰਹਿ ਗਏ ਨੇ ਪੰਦਰਾਂ ਵੀਹ ਦਿਨ ਰਹਿ ਗਏ ਨੇ ਜਾਂ ਵੀਹ ਪੱਚੀ ਦਿਨ ਰਹਿ ਗਏ ਨੇ, ਉਹਦੇ ਵਿੱਚ ਸਾਨੂੰ ਨਹੀਂ ਲੱਗਦਾ ਸਾਡਾ ਸਟਾਕ ਬਰਾਬਰ ਕਲੀਅਰ ਹੋਊਗਾ। ਇੱਕ ਤਾਂ ਘਾਟਾ ਉਹ ਸਾਨੂੰ ਪੈ ਗਿਆ, ਦੂਜਾ ਸਾਡਾ ਘਾਟਾ ਪੈ ਗਿਆ ਘਰ ਬੈਠੇ ਦੋ ਮਹੀਨੇ ਮੁੰਡਿਆਂ ਦੀ ਤਨਖਾਹ ਫ੍ਰੀ 'ਚ ਦਿੰਦੇ ਰਹੇ ਹਾਂ। ਉਸ ਤੋਂ ਬਾਅਦ ਹੋਰ ਵੀ ਜਿਹਨੂੰ ਕਹਿੰਦੇ ਨੇ ਮੈਂਟਲੀ ਹਰਾਸਮੈਂਟ ਵੱਖਰੇ ਹੋਏ ਆ। ਰਾਸ਼ਨ ਪਾਣੀ ਇੱਕ ਮਿਡਲ ਕਲਾਸ ਜਿਹੜਾ ਹੈਗਾ, ਉਹ ਰਾਸ਼ਨ ਪਾਣੀ ਜਦੋਂ ਕੋਈ ਵੰਡਣ ਜਾਂਦਾ ਉਹਦੇ ਪਿੱਛੇ ਨਹੀਂ ਭੱਜਦਾ। ਉਹ ਇੱਕ ਆਪਣੀ ਈਗੋ ਲਾ ਲਓ ਜਾਂ ਜਿੱਦਾਂ ਮਰਜ਼ੀ ਲਾ ਲਓ, ਕਿ ਉਹ ਇੱਕ ਆਪਣੇ ਨੂੰ ਸੋਚਦਾ ਕਿ ਮੈਂ ਮਿਡਲ ਕਲਾਸ ਹਾਂ। ਅਪਰ ਕਲਾਸ ਬਚ ਜਾਂਦਾ, ਜਿਹੜਾ ਲੋਅਰ ਕਲਾਸ ਹੈ ਉਹ ਵੀ ਬਚ ਜਾਂਦਾ, ਜਿਹੜਾ ਮਿਡਲ ਕਲਾਸ ਹੈ ਇਹ ਵਿਚਕਾਰ ਪੀਸਿਆ ਜਾਂਦਾ।
Ludhiana ਤੋਂ ਬਲਵਿੰਦਰ ਕੁਮਾਰ ਦੀ ਰਿਪੋਰਟ, S M Z News.